ਉਹ ਛੱਡਦਾ ਫਿਰ ਓਏ। ਕਾਸ਼, ਓਏ ਕਾਸ਼।
ਵਾਹਿਗੁਰੂ ਵਾਹਿਗੁਰੂ।
ਮੇਰੇ ਤੋਂ ਵਾਕਿਆ।
ਵਾਹਿਗੁਰੂ ਜੀ, ਘੋੜਾ ਹੋ ਗਿਆ ਸੀਗਾ ਜੀ ਬੇਕਾਬੂ। ਸੰਗਤ ਜੀ, ਬਚਤ ਹੋ ਗਈ ਜੀ, ਬਚਤ ਹੋ ਗਈ। ਕਾਲ। ਹਾਂ ਹਾਂ।
ਪਰ ਪੱਗ ਲੱਥ ਗਈ ਸੀ, ਮੂੰਹ ਤੇ ਚੜ ਗਿਆ।
ਨਾ ਮਹਾਰਾਜ।
ਗੱਡੀਆਂ ਭੰਨੀ ਜਾਂਦੇ ਆ।
ਹਟ ਜਾ, ਹਟ ਜਾ ਬੱਚਾ।
ਕਿੱਥੇ ਤੁਸੀਂ ਕਿੱਥੇ ਰਹੇ?
ਦੇਖ ਲਈ ਥੋੜਾ ਇੱਧਰ।
ਕਿੱਥੇ?
ਓਏ ਆਪਣੇ ਗੋਸ਼ੇ ਬਾਬੇ ਦੀ ਪੱਗ।